ਬੇਅਦਬੀ ਮਾਮਲੇ ਦੇ ਵਿਰੁੱਧ ਬਣੀ ਹੋਈ ਸਿਲੈਕਟ ਕਮੇਟੀ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਬੇਅਦਬੀ ਵਿਰੁੱਧ ਬਣੀ ਸਿਲੈਕਟ ਕਮੇਟੀ ਦੇ ਵੱਲੋਂ ਜਨਤਕ ਸੁਝਾਅ ਮੰਗੇ ਗਏ ਨੇ ਤੇ 31 ਅਗਸਤ ਤੱਕ ਕਮੇਟੀ ਨੇ ਇਹ ਸੁਝਾਅ ਮੰਗੇ ਨੇ, ਜਿਸ ਦੇ ਲਈ ਸਮਾਂ ਸਾਰਣੀ ਤੈਅ ਕੀਤੀ ਗਈ ਹੈ। 31 ਅਗਸਤ ਤੱਕ ਲੋਕ ਆਪਣੇ ਸੁਝਾਅ ਦੇ ਸਕਦੇ ਨੇ। ਲੋਕ ਚਾਰ ਭਾਸ਼ਾਵਾਂ ਦੇ ਵਿੱਚ ਆਪਣੇ ਸੁਝਾਅ ਪੇਸ਼ ਕਰ ਸਕਦੇ ਨੇ। ਦੱਸ ਦਈਏ ਕਿ ਕਮੇਟੀ ਦੇ ਵੱਲੋਂ ਵਟਸਐਪ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਹੁਣ ਜਿਹੜਾ ਵਟਸਐਪ ਨੰਬਰ ਹੈ ਉਹ ਵੀ ਤੁਹਾਨੂੰ ਨੋਟ ਕਰਵਾਉਂਦੇ ਆ, 8054495560, ਜਿਸ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੇ ਸੁਝਾਅ ਪੇਸ਼ ਕਰ ਸਕਦੇ ਹੋ, ਜਿਸ ਦੇ ਉੱਤੇ ਤੁਸੀਂ ਵਟਸਐਪ ਦੇ ਉੱਤੇ ਮੈਸੇਜ ਦੇ ਥਰੂ ਵੀ ਆਪਣੇ ਸੁਝਾਅ ਜਿਹੜੇ ਉਹ ਸਾਂਝੇ ਕਰ ਸਕਦੇ ਹੋ। ਤਾਂ ਇਸ ਦੌਰਾਨ ਸੁਝਾਅ ਦੇ ਲਈ ਈਮੇਲ ਐਡਰੈਸ ਵੀ ਮੈਂਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਦੋ ਤਰ੍ਹਾਂ ਦੇ ਮੇਲ ਐਡਰੈਸ ਦਿੱਤੇ ਗਏ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਆਪਣੀ ਜਿਹੜੇ ਸੁਝਾਅ ਨੇ ਉਹ ਜ਼ਰੂਰ ਦੱਸ ਸਕਦੇ ਹੋ। ਤਾਂ ਦੱਸ ਦਈਏ ਕਿ secy-vs-punjab@nic.in ਦੇ ਉੱਤੇ ਤੇ ਇੱਕ ਦੂਸਰੀ ਮੇਲ ਹੈ ਜਿਸ ਦੇ ਉੱਤੇ pvs.legislation@gmail.com, ਜਿਸ ਦੇ ਉੱਤੇ ਤੁਸੀਂ ਆਪਣੇ ਸੁਝਾਅ ਪੇਸ਼ ਕਰ ਸਕਦੇ ਹੋ, ਕਿਉਂਕਿ ਸਿਲੈਕਟ ਕਮੇਟੀ ਦੇ ਵੱਲੋਂ ਜਨਤਕ ਸੁਝਾਅ ਮੰਗੇ ਗਏ ਨੇ। ਉਸ ਤੋਂ ਬਾਅਦ ਹੀ ਇਸ ਕਾਨੂੰਨ ਦੇ ਉੱਤੇ ਮੋਹਰ ਲੱਗੇਗੀ, ਕਿਉਂਕਿ ਬੇਅਦਬੀ ਵਿਰੁੱਧ ਕਾਨੂੰਨ ਕਾਫੀ ਲੰਬੇ ਸਮੇਂ ਤੋਂ ਉਡੀਕਿਆ ਜਾ ਰਿਹਾ ਸੀ। ਤਾਂ ਹੁਣ ਇਸ ਕਮੇਟੀ ਦੇ ਵੱਲੋਂ, ਜਿਹੜੀ 15 ਮੈਂਬਰੀ ਕਮੇਟੀ ਹੈ, ਇਸ ਦੇ ਵੱਲੋਂ ਜਨਤਕ ਸੁਝਾਅ ਮੰਗੇ ਗਏ ਨੇ। ਲੋਕਾਂ ਨੂੰ ਟਾਈਮ ਦਿੱਤਾ ਗਿਆ ਹੈ ਕਿ 31 ਅਗਸਤ ਤੱਕ ਆਪਣੇ ਆਪਣੇ ਸੁਝਾਅ ਦੇ ਸਕਦੇ ਨੇ। ਲੋਕ ਆਪਣੇ ਸੁਝਾਅ ਸਿਲੈਕਟ ਕਮੇਟੀ ਨੂੰ ਆਪਣੇ ਵਿਧਾਇਕ ਵਟਸਐਪ ਅਤੇ ਡਾਕ ਰਾਹੀਂ ਭੇਜ ਸਕਦੇ ਨੇ, ਯਾਨੀ ਕਿ ਉਹ ਆਪਣੇ ਇਲਾਕੇ ਦੇ ਵਿਧਾਇਕ ਦੇ ਥਰੂ ਵੀ ਭੇਜ ਸਕਦੇ ਨੇ, ਵਟਸਐਪ ਦੇ ਵੀ ਅਤੇ ਡਾਕ ਦੇ ਥਰੂ ਵੀ ਭੇਜ ਸਕਦੇ ਨੇ। ਤਾਂ ਦੱਸ ਦਈਏ ਕਿ ਨੰਬਰ ਜਾਰੀ ਕੀਤਾ ਗਿਆ ਹੈ, ਮੇਲਸ ਮੈਂਸ਼ਨ ਕੀਤੀਆਂ ਗਈਆਂ ਨੇ ਤੇ ਪੂਰਾ ਕਹਿ ਸਕਦੇ ਹਾਂ ਇੱਕ ਮੰਥ ਦਾ ਸਮਾਂ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਅੱਜ 31 ਜੁਲਾਈ ਦਾ ਦਿਨ ਹੈ, ਤਾਂ ਹੁਣ ਕੱਲ੍ਹ ਤੋਂ ਲੈ ਕੇ 31 ਅਗਸਤ ਤੱਕ ਪੂਰੇ 31 ਦਿਨਾਂ ਦਾ ਸਮਾਂ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਸੁਝਾਅ ਮੈਂਸ਼ਨ ਕਰਕੇ ਉਹਨਾਂ ਨੂੰ ਭੇਜ ਸਕਦੇ ਹੋ। ਤੁਸੀਂ ਚਾਰ ਭਾਸ਼ਾਵਾਂ ਦੇ ਵਿੱਚ ਆਪਣੇ ਸੁਝਾਅ ਲਿਖ ਸਕਦੇ ਹੋ, ਪੰਜਾਬੀ, ਹਿੰਦੀ, ਇੰਗਲਿਸ਼ ਅਤੇ ਉਰਦੂ ਦੇ ਵਿੱਚ ਵੀ ਤੁਸੀਂ ਆਪਣੇ ਸੁਝਾਅ ਪੇਸ਼ ਕਰ ਸਕਦੇ ਹੋ। ਤਾਂ ਸਿਲੈਕਟ ਕਮੇਟੀ ਦੇ ਵੱਲੋਂ ਜਨਤਕ ਸੁਝਾਅ ਮੰਗੇ ਗਏ ਨੇ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।